Hello ਵੀਰੇ, ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਵੀਰੇ ਸਾਰੇ ਕਿੱਦਾਂ? ਵਧੀਆ? ਦਿਨ ਦੀ ਸ਼ੁਰੂਆਤ ਹੋਈ ਬਹੁਤ ਵਧੀਆ। ਸਾਜਰੇ ਉੱਠਿਆ, ਉੱਠ ਕੇ ਚਾਹ ਪੀਤੀ ਤੇ ਬਾਬਾ ਜੀ ਦਾ ਨਾਮ ਲਿਆ, ਵਾਹਿਗੁਰੂ ਜੀ ਨੂੰ ਯਾਦ ਕੀਤਾ। ਵਾਹਿਗੁਰੂ ਜੀ ਕਰਨ ਤੁਹਾਡੇ ਸਾਰਿਆਂ ਲਈ ਇਹ ਦਿਨ ਬਹੁਤ ਖੁਸ਼ੀਆਂ ਭਰਿਆ ਰਵੇ, ਸਭ ਦੇ ਚਿਹਰੇ ਤੇ ਸਮਾਈਲ ਰਵੇ। ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ ਤੇ ਮੱਥਾ ਟੇਕਦੇ ਹਾਂ, ਤੁਹਾਡੇ ਸਾਰਿਆਂ ਨੂੰ ਦਾ ਮੱਥਾ ਟੇਕਾਉਂਦੇ ਹਾਂ ਤੇ ਦਰਸ਼ਨ ਕਰਵਾਉਂਦੇ ਹਾਂ। ਦਰਬਾਰ ਸਾਹਿਬ ਪਹੁੰਚ ਗਏ ਸੀਗੇ ਜੀ। ਬਾਬਾ ਜੀ ਹੁਣ ਨਮਸਕਾਰ ਕਰਦੇ ਹਾਂ, ਤੁਹਾਡਾ ਸਾਰਿਆਂ ਦੇ ਹੀ ਮੱਥਾ ਟਿਕਵਾਉਂਦੇ ਹਾਂ ਜੀ ਗੁਰੂ ਗ੍ਰੰਥ ਸਾਹਿਬ ਜੀ ਨੂੰ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਜੀ, ਸਤਿਨਾਮ ਸ਼੍ਰੀ ਵਾਹਿਗੁਰੂ ਜੀ, ਸਤਿਨਾਮ ਸ਼੍ਰੀ ਵਾਹਿਗੁਰੂ ਜੀ, ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਜੀ ਸੇਵਾ ਕਰਨ ਦਾ ਵੀ ਥੋੜ੍ਹਾ ਜਿਹਾ ਮੌਕਾ ਮਿਲਿਆ। ਵੀਰ ਨੂੰ ਪ੍ਰਸ਼ਾਦਾ ਛਕ ਰਹੇ ਆ ਲੰਗਰ ਹਾਲ ਵਿੱਚ ਜੀ। ਹੁਣ ਆਪਾਂ ਚਾਹ ਦੇ ਪਿਆਲੇ ਛਕ ਰਹੇ ਹਾਂ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸ਼ੇਖੂਪੁਰੇ ਆਪਣੇ ਪਿੰਡ ਅੱਜ ਅਖੰਡ ਪਾਠ ਸਾਹਿਬ ਜੀ ਵੀ ਆਰੰਭ ਕਰ ਦਿੱਤੇ ਗਏ ਹਨ। ਸਾਰਾ ਪਿੰਡ ਉੱਥੇ ਬਹੁਤ ਹੀ ਜ਼ਿਆਦਾ ਸੇਵਾ ਕਰਦਾ ਦਿਨ ਰਾਤ, ਤੇ ਤਿੰਨੇ ਦਿਨ ਪ੍ਰਸ਼ਾਦਾ, ਚਾਹ ਦੇ ਲੰਗਰ ਚਲਾਏ ਜਾਂਦੇ ਹਨ ਪਿੰਡ ਵੱਲੋਂ। ਨਾਲ ਸਾਰਾ ਪਿੰਡ ਸੇਵਾ ਕਰਦਾ, ਸੇਵਾਦਾਰ ਵੀ ਹੁੰਦੇ ਆ। ਹਾਂਜੀ, ਬਹੁਤ ਬਹੁਤ ਹੀ ਜ਼ਿਆਦਾ ਸੇਵਾ ਹੁੰਦੀ ਆ ਬਾਬਾ ਜੀ ਦੇ ਸਥਾਨਾਂ 'ਤੇ। ਬਾਬਾ ਨਿੱਕੂ ਰਾਮ ਜੀ ਦੇ ਸਥਾਨਾਂ 'ਤੇ ਅਖੰਡ ਪਾਠ ਜੀ ਰਖਾਏ ਜਾਂਦੇ ਹਨ। ਸਵੇਰ ਤੋਂ ਲੈ ਕੇ ਪਹਿਲਾਂ ਜਿੱਦਾਂ ਚਾਰ ਵਜੇ ਤੋਂ ਸਟਾਰਟ ਹੋ ਕੇ ਗਿਆਰਾਂ ਵਜੇ ਤੱਕ ਪਕੌੜਿਆਂ ਦੇ ਲੰਗਰ ਚੱਲਦੇ ਹਨ ਚਾਹ ਦੇ ਨਾਲ, ਅਤੇ ਫਿਰ ਪ੍ਰਸ਼ਾਦਾ ਚੱਲਦਾ ਹੈ। ਪ੍ਰਸ਼ਾਦੇ ਨਾਲ ਜਲੇਬੀਆਂ ਅਤੇ ਭੋਗ ਜਾਂ, ਅਤੇ ਤਿੰਨੇ ਦਿਨ ਹੀ ਇੱਦਾਂ ਪਕੌੜੇ ਚੱਲਦੇ ਹਨ। ਅਤੇ ਚੌਵੀ, ਪੱਚੀ ਅਤੇ ਛੱਬੀ ਤਰੀਕ, ਹਾਂਜੀ, ਛੱਬੀ ਤਰੀਕ ਨੂੰ ਪਾਠਾਂ ਦੇ ਭੋਗ ਪਾਏ ਜਾਂਦੇ ਹਨ ਜੀ। ਤੁਹਾਨੂੰ ਦੱਸ ਦਈਏ, ਥੋੜ੍ਹਾ ਜਿਹਾ ਬਿਮਾਰ ਹੋ ਗਏ ਕਰਕੇ ਤਾਂ ਵੀਡੀਓ ਜਾਂ ਥੋੜ੍ਹਾ ਜਿਹਾ ਪਾਉਣ ਲਈ ਟਾਈਮ ਲੱਗ ਰਿਹਾ ਵਾ। ਥੋੜ੍ਹਾ ਜਿਹਾ ਗਲੇ ਦੀ ਪ੍ਰੋਬਲਮ ਆ, ਅਤੇ ਬਾਬਾ ਜੀ ਆਪਣੀ ਕਿਰਪਾ ਬਣਾਈ ਰੱਖਣ। ਕੋਈ ਗੱਲ ਨਹੀਂ, ਤੁਹਾਨੂੰ ਡੇਲੀ ਬਲੌਗ ਜਾਂ ਵੀਡੀਓ ਪਾਇਆ ਕਰਾਂਗੇ, ਤੁਹਾਡੇ ਨਾਲ ਇੰਟਰੋ ਕਰਿਆ ਕਰਾਂਗੇ, ਅਤੇ ਬਾਬਾ ਜੀ ਸਭ 'ਤੇ ਆਪਣੀ ਮਿਹਰ ਭਰੀ ਕਿਰਪਾ ਬਣਾਈ ਰੱਖਣ, ਸਭ ਨੂੰ ਖੁਸ਼ ਰੱਖਣ। ਆਪਣੇ ਚੈਨਲ ਨੂੰ ਸਾਰੇ ਵੀਰ ਸਪੋਰਟ ਕਰਿਓ, ਸਬਸਕ੍ਰਾਈਬ ਕਰਿਓ, ਆਪਣੇ ਫਰੈਂਡਸ ਤੋਂ, ਆਪਣੇ ਰਿਲੇਟਿਵਸ ਤੋਂ, ਸਾਰਿਆਂ ਤੋਂ ਕਰਵਾਇਓ। ਆਪਣੇ ਚੈਨਲ ਨੂੰ ਸਪੋਰਟ ਕਰਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।